ਰੋਇਆ ਇਹ ਟੌੜੀ ਆ ਨਾ ਰਮਜੀਤ ਬਾਗ ਹੋਇਆ ਉਹਨੇ ਵੀ ਗੱਡੀ ਮਾਰ ਕੇ ਦੁਰ ਗੱਡੀ ਮਾਰ ਕੇ ਦੁਰ ਗਿਆ ਛੱਡ ਰੂਣੀ ਤੇ ਨਹੀਂ ਇਹ ਇੱਕ ਕਰੇਟਾ ਗੱਡੀ ਸੀਗੀ ਜਿਹਨੂੰ ਨੌਜਵਾਨ ਚਲਾ ਰਹੇ ਸੀਗੇ ਤੇ ਇਸ ਗੱਡੀ ਨੇ ਪਹਿਲਾਂ ਦੋ ਲਟਕੀਆਂ ਜਿਹੜੀਆਂ ਕਹਿੰਦੇ ਥਾਣੇ ਦੇ ਸਾਹਮਣੇ ਜੋ ਫੈਲ ਜਾ ਰਹੀਆਂ ਸੀ ਕੀ ਉਹਨਾਂ ਨੂੰ ਹਿੱਟ ਕੀਤਾ ਬਾਅਦ ਵਿੱਚ ਇਸੇ ਗੱਡੀ ਨੇ ਐਸਐਮ ਕਾਲਜ ਬੀਨਾਨਗਰ ਦੇ ਸਾਹਮਣੇ ਜੋ ਬੈਰੀਕੇਡਸ ਲੱਗੇ ਸੀਗੇ ਉੱਥੇ ਇੱਕ ਗੱਡੀ ਸੀ 800 ਮਾਰੂਤੀ ਉਹਨੂੰ ਹਿੱਟ ਕੀਤਾ ਇਸ ਤਰ੍ਹਾਂ ਡੋਡਲ ਚਾਰ ਇਹਦੇ ਬੰਦੇ ਇਸ ਗੱਡੀ ਦੇ ਜਿਹੜਾ ਚਾਲਕ ਦੁਆਰਾ ਰੈਸ਼ ਡਰਾਈਵਿੰਗ ਕਰਦੇ ਹੋਏ ਇੰਜਰੀਟੇ ਹੋਏ ਸੀ ਤੇ ਜੋ ਚਾਰਾ ਜਿਹੜੇ ਇੰਜਰਡ ਵਿਕਤੀ ਨੇ ਉਹਨਾਂ ਨੂੰ ਹਸਪਤਾਲ ਉਪਜਾਇਆ ਗਿਆ ਤੇ ਜਿਹੜੇ ਮੌਕੇ ਤੇ ਦੋ ਲੜਕੀਆਂ ਨੂੰ ਕਾਬੂ ਕੀਤਾ ਤੇ ਜੋ ਇੰਦੇ ਪਰਿਜਨ ਨੇ ਇੰਜਰਡ ਬੰਦਿਆਂ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕੀਤੀਆਂ ਜਾ ਰਹੀਆਂ ਨੇ ਤੇ ਮੁਤਾਬਕ ਸਟੇਟਮੈਂਟ ਤੇ ਜੋ ਇੰਦੇ ਇੰਜਰੀਜ਼ ਨੇ ਉਸ ਦੇ ਮੁਤਾਬਕ ਬੰਦੀ ਕਰਵਾਈ ਕੀਤੀ ਜਾ ਰਹੀ ਹੈ ਸਰ ਗੱਲ ਕੀਤੀ ਜਾਵਾ ਤਾਂ ਟੋਟਲ ਕਿੰਨੇ ਸਵਾਰਸੀ ਗੱਡੀ ਤੇ ਨੌਜਵਾਨ ਜਿੰਨਾਂ ਵੱਲੋਂ ਐਕਸੀਡੈਂਟ ਨੂੰ ਐਗਜ਼ਾਮ ਦਿੱਤਾ ਗਿਆ ਮੌਕੇ ਤੇ ਦੋ ਲੜਕੀਆਂ ਸਾਨੂੰ ਮਿਲੇ ਨੇ ਤੇ ਬਾਕੀ ਇੱਕ ਲੜਕਾ ਹੋਰ ਨਾਲ ਸੀਗਾ ਤਿੰਨੜਕੇ ਜੋ ਗੱਡੀ ਵਿੱਚ ਸਵਾਰ ਸੀਗੇ ਜਿਹੜੇ ਪੇਸ਼ੈਂਟ ਨੇ ਕਿੱਥੇ ਕਿੱਥੇ ਇਲਾਜ ਚੱਲ ਰਿਹਾ ਜੀ ਉਹਨਾਂ ਦਾ ਟੋਟਲ ਚਾਰ ਜਿਹੜੇ ਇੰਜਰਡ ਪੇਸ਼ੈਂਟ ਨੇ ਇਹਦੇ ਵਿੱਚ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹਦਾ ਐਮਜ ਹੈਗਾ ਤੇ ਉੱਥੇ ਇਲਾਜ ਚੱਲ ਰਿਹਾ ਪਠਾਨਕੋਟ ਤੇ ਦੋ ਜਿਹੜੇ ਪੇਸ਼ੈਂਟ ਸੀਗੇ ਉਹ ਸਿਵਲ ਹਸਪਤਲ ਪਹਿਲਾਂ ਸਿੰਗੋਵਲ ਰੈਫਰ ਕਿੱਥੇ ਸੀਗੇ ਜੀ ਉਸ ਤੋਂ ਫਰਦਰ ਗਏ ਨੇ ਜੀ ਇਹ ਆਪਣੇ ਬਬਰੀ ਹਸਪਤਲ ਟੋਟਲ ਸਾਰੇ ਜਿਹੜੇ ਆਪਣੇ ਕਿੰਨੇ ਲੋਕ ਜਿਹੜੇ ਆ ਉਹਦੇ ਵਿੱਚ ਲੇਡੀਜ਼ ਕਿੰਨੇ ਹੈ ਤੇ ਜੰਜ਼ ਕਿੰਨੇ ਆ ਜਿਹੜੇ ਜ਼ਖਮੀ ਹੋਏ ਆ ਜਿਹੜੇ ਵੀ ਇੰਜਰਡ ਨੇ ਇਹਦੇ ਵਿੱਚ ਤਿੰਨ ਜੜੀਆਂ ਨੇ ਲੇਡੀਜ਼ ਨੇ ਤੇ ਇੱਕ ਜਿਹੜਾ ਹੈਗਾ ਜੈਕਸ ਜਿਹੜੇ ਕਾਰ ਸਵਾਰ ਸੀ ਉਹ ਕਾਬੂ ਕਰ ਲਿਆ ਸੀ ਪੁਲਿਸ ਨੇ ਹਾਂ ਮੋਕੇ ਤੋਂ ਕਾਬੂ ਕੀਤਾ ਨਹੀਂ ਜੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿੰਨੀ ਕੁ ਉਮਰ ਤੇ ਦੱਸ ਰਿਹਾ ਕਹਿੰਦੇ ਬਹੁਤ ਘੱਟ ਉਮਰ ਦੇ ਸੀ ਜਿਹੜੇ ਕਾਰ ਚਾਲਕ ਸੀ ਇਹ ਤਾਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਤੁਹਾਨੂੰ ਵੀ ਕਿੰਨੀ ਹੁੰਦੀ ਹੈ ਜਗੀ ਹੈ ਰੋਇਆ ਆਇਆ ਥਾੜੀਆ ਨਾ ਰਮਜੀਤਪੁਰ ਹੋਇਆ ਉਹਨੂੰ ਵੀ ਗੱਡੀ ਮਾਰ ਕੇ ਧੁਰ ਗਈ ਗੱਡੀ ਮਾਰ ਕੇ ਧੁਰ ਗਈ ਆ ਕਿ ਇੱਕ ਕਰੇਟਾ ਗੱਡੀ ਸੀਗੀ ਜਿਹਨੂੰ ਨੌਜਵਾਨ ਚਲਾ ਰਹੇ ਸੀਗੇ ਤੇ ਇਸ ਗੱਡੀ ਨੇ ਪਹਿਲਾਂ ਦੋ ਲੜਕੀਆਂ ਜਿਹੜੀਆਂ ਕਹਿੰਦੇ ਥਾਣੇ ਦੇ ਸਾਹਮਣੇ ਜੋ ਫੇਰਲ ਜਾ ਰਹੀਆਂ ਸੀਗੀਆਂ ਉਹਨਾਂ ਨੂੰ ਹਿੱਟ ਕੀਤਾ ਬਾਅਦ ਵਿੱਚ ਇਸੇ ਗੱਡੀ ਨੇ ਐਸਐਸਐਮ ਕਾਲਜ ਦਿਆਨਗਰ ਦੇ ਸਾਹਮਣੇ ਜੋ ਬੈਰੀਕੇਡ ਲੱਗੇ ਸੀਗੇ ਉੱਥੇ ਇੱਕ ਗੱਡੀ ਸੀ 800 ਮਾਰੂਤੀ ਉਹਨੂੰ ਹਟ ਕੀਤਾ ਇਸ ਤਰ੍ਹਾਂ ਚਾਰ ਇੱਧੇ ਬੰਦੇ ਇਸ ਗੱਡੀ ਦੇ ਜਿਹੜਾ ਚਾਲਕ ਦੁਆਰਾ ਰੈਸ਼ ਡਰਾਈਵਿੰਗ ਕਰਦੇ ਹੋਏ ਇੰਜਰੀ ਕਿਤੇ ਗਈ ਸੀ